ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Meri Punjabi Rasoi ਚੈਨਲ ਦੇ ਉੱਪਰ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਮੈਂ ਬਣਾਉਣਾ ਦੱਸੂ ਗਜਰੇਲਾ ਬਹੁਤ ਹੀ ਥੋੜੇ ਜਿਹੇ ਦੁੱਧ ਦੇ ਵਿੱਚ ਕਿਵੇਂ ਬਣਾਉਣਾਗਾ ਬਿਨਾਂ ਖੋਏ ਤੋਂ।
ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਆਪਾਂ ਕੱਢ ਲੈਣਾ ਭਾਂਡੇ 'ਚ, ਇਹਨਾਂ ਨੂੰ ਛਿੱਲ ਲਾਂਗੇ। ਛਿੱਲ ਕੇ ਆਪਾਂ ਬਸ ਇਹਨਾਂ ਦਾ ਬਣਾਵਾਂਗੇ ਅੱਜ ਗਜਰੇਲਾ। ਕਿਵੇਂ ਬਣਾਵਾਂਗੇ? ਨਾ ਖੋਆ ਪਾਉਣਾ ਵਿੱਚ ਆਪਾਂ।
ਅਭੀ ਖੋਆ ਪਾਏ ਬਿਨਾਂ ਹੀ ਬਣਾ ਦੇਂਗੀ?
ਹਾਂਜੀ, ਬਿਨਾ ਖੋਏ ਤੋਂ ਹੀ ਅੱਜ ਆਪਾਂ ਬਣਾਵਾਂਗੇ ਗਜਰੇਲਾ।
ਫੇਰ ਤਾਂ ਦੇਖਦੇ ਹਾਂ ਅੱਜ ਕਿਵੇਂ ਖੋਆ ਪਾਏ। ਹਾਂ, ਆਪਾਂ ਗਾਜਰਾਂ ਨੂੰ ਛਿੱਲਣਾ ਪਹਿਲਾਂ।
ਲਓ ਜੀ, ਇੱਛਾ ਨੇ ਕੱਦੂਕਾਸ ਕਰਨਾ ਸਟਾਰਟ ਕਰਤਾ। ਰਜਾਈ ਦੇ ਵਿੱਚ ਬੈਠੀ ਠੰਡ ਦੇ ਵਿੱਚ ਕਹਿੰਦੀ ਗਜਰੇਲਾ ਖਾਣਾ, ਤੇ ਆਪਾਂ ਇਹਨੂੰ ਕੱਦੂਕਸ ਕਰਨ ਲਾਇਆ, ਨਾਲ ਹੈਲਪ ਕਰੂਗੀ ਜੀ। ਇਹ ਆਪਾਂ ਇੱਕ ਕੱਪ ਇਹ ਲੈ ਲਿਆ ਦੁੱਧ ਦਾ, ਠੀਕ ਆ ਜੀ। ਤੇ ਕਿਲੋ ਗਾਜਰਾਂ ਨੇ ਆਪਣੇ ਕੋਲ। ਬਹੁਤ ਹੀ ਜ਼ਿਆਦਾ ਟੇਸਟੀ ਆਪਾਂ ਗਜਰੇਲਾ ਬਣਾਵਾਂਗੇ। ਤੇ ਇਹ ਲੈ ਲਿਆ ਜੀ ਆਪਾਂ ਦੂਜਾ ਕੱਪ ਦੁੱਧ ਆਪਣਾ ਉਬਾਲਿਆ ਵਿਆ। ਬਹੁਤ ਹੀ ਜ਼ਿਆਦਾ ਵਧੀਆ ਗਜਰੇਲਾ ਬਣਾ ਕੇ ਦਿਖਾਵਾਂਗੇ ਅੱਜ ਤੁਹਾਨੂੰ। ਤੇ ਇਹਦੇ ਲਈ ਅਸੀਂ ਕੀ ਕਰਾਂਗੇ ਜੀ, ਦੁੱਧ ਨੂੰ ਉਬਾਲਾ ਆਪਣੇ ਆਇਆ ਹੋਇਆ ਪਹਿਲਾਂ ਹੀ, ਠੀਕ ਆ। ਤੇ ਹੁਣ ਆਪਾਂ ਕੀ
ਜਦੋਂ ਇਹਨੂੰ ਉਬਾਲਾ ਆਉਣਾ ਸ਼ੁਰੂ ਹੋ ਜੇ ਤਾਂ ਫਿਰ ਆਪਾਂ ਇਹਦੇ ਵਿੱਚ ਪਾ ਦੇਣੀ ਆ ਜੀ ਗਾਜਰਾਂ, ਤੇ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। ਤੇ ਇਹਨੂੰ ਉਬਾਲੇ ਤੋਂ ਥੋੜ੍ਹਾ ਜਿਹਾ ਰੱਖਣਾ ਵੀ ਹਿਲਾਉਂਦੇ ਰਹਿਣਾ ਗਾ ਵੀ ਉਬਲ ਨਾ ਜਾਵੇ ਬਾਹਰ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਨੇ ਇਹਨੂੰ ਗਾਜਰਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਰਿਝਾਉਣਾ ਸਟਾਰਟ ਕਰਦੇ। ਜਦੋਂ ਦੁੱਧ ਰਿੱਝਣਾ ਸਟਾਰਟ ਹੋ ਜੇ ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਸੁੱਕਾ ਦੁੱਧ। ਮੇਰੇ ਕੋਲ ਸੁੱਕੇ ਦੁੱਧ ਦੇ ਦੋ ਪਾਊਚ ਪਏ ਸੀ, ਉਹ ਪਾ ਲੈਣੇ ਨੇਗੇ। ਦੋ ਪਾਊਚ ਪਾਤੇ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਲਓ ਜੀ, ਦੁੱਧ ਆ ਜਿਹੜਾ ਆਪਣਾ ਬਹੁਤ ਥੋੜਾ ਜਿਹਾ ਰਹਿ ਗਿਆ। ਇਦਾਂ ਕਰਦੇ ਕਰਦੇ ਆਪਾਂ ਨੇ ਮਿੱਠਾ ਇਹਦੇ ਵਿੱਚ ਬਿਲਕੁਲ ਨਹੀਂ ਪਾਇਆ। ਤੇ ਸਾਈਡਾਂ ਤੋਂ ਤੁਸੀਂ ਨਾਲ ਦੀ ਨਾਲ ਇਹਨੂੰ ਇਦਾਂ ਲਾਉਂਦੇ ਰਹਿਣਾ ਗਾ, ਠੀਕ ਆ ਜੀ। ਸਾਈਡਾਂ ਤੋਂ ਆਪਾਂ ਨੇ ਇਹ ਲਾਹ ਲੈਣਾ ਗਾ, ਇਹ ਖੋਆ ਬਣ ਜਾਣਾ ਇਹਦਾ, ਤੇ ਇਹ ਨਾ ਲੱਗਿਆ ਰਹੇ ਸਾਈਡਾਂ ਤੇ ਇੱਦਾਂ। ਤੇ ਇਹਨੂੰ ਆਪਾਂ ਬਣਾਉਂਦੇ ਜਾਣਾ। ਮੈਂ ਤੁਹਾਨੂੰ ਦੱਸਦੀ ਆ, ਇਹਨੂੰ ਘੱਟ ਤੋਂ ਘੱਟ ਤੁਹਾਡੇ ਕੋਲ ਦਸ ਪੰਦਰਾਂ ਮਿੰਟ ਲੱਗ ਜਾਣੇ ਆਰਾਮ ਨਾਲ। ਤੁਹਾਡੇ ਕੋਲੇ ਟਾਈਮ ਹੋਣਾ ਚਾਹੀਦਾ, ਪੇਸ਼ੈਂਸ ਰੱਖਣੀ ਆ, ਫੇਰ ਬਣਨਾ ਹੀ ਨਹੀਂ, ਹਨਾ। ਤੇ ਹਾਂ, ਤੁਸੀਂ ਵਿੱਚ ਦੀ ਰੱਖ ਕੇ ਜਿਵੇਂ ਬਸ ਉਬਾਲੇ ਦਾ ਹੀ ਉਹ ਹੁੰਦਾ ਗਾ, ਬਾਕੀ ਤੁਸੀਂ ਕੋਈ ਵੀ ਕੰਮ ਕਰ ਸਕਦੇ ਹੋ ਵਿੱਚ ਦੀ ਇਹਦੇ, ਮਤਲਬ ਸਾਈਡਾਂ ਸਾਈਡ ਤੇ ਜਿੱਦਾਂ ਆਪਾਂ ਕੋਈ ਕੰਮ ਹੁੰਦਾ ਨਾ, ਲੇਡੀਜ਼ ਨੂੰ ਤਾਂ ਖਾਸ ਕਰਕੇ ਕੰਮ ਹੁੰਦੇ ਆ, ਤਾਂ ਉਹ ਨਾਲ ਦੀ ਨਾਲ ਕਰੀ ਜਾਣੇ ਆ। ਤੇ ਇਹ ਆਪਾਂ ਇਦਾਂ ਰੱਖ ਕੇ ਜੀ ਇਹਨੂੰ ਬਣਾ ਲੈਣਾ। ਦੇਖੋ, ਇਹ ਸਾਰਾ ਖੋਏ ਦੇ ਰੂਪ ਵਿੱਚ ਬਦਲੀ ਜਾਂਦਾ ਗਾ ਹੌਲੀ। ਲਓ ਜੀ, ਹੁਣ ਆਪਣੇ ਕੋਲੇ ਜਿਹੜਾ ਇਹ ਆ ਨਾ, ਉਹ ਮਤਲਬ ਬਿਲਕੁਲ ਜਿਹੜਾ ਦੁੱਧ ਆ ਉਹ ਖਤਮ ਹੋ ਗਿਆ ਇਹਦੇ ਵਿੱਚ। ਤੇ ਹੁਣ ਇੱਥੇ ਆਪਾਂ ਪਾ ਲਾਂਗੇ ਥੋੜ੍ਹੀ ਜਿਹੀ ਖੰਡ ਪਾ ਲਾਂਗੇ, ਤੇ ਖੰਡ ਤੁਸੀਂ ਆਪਦੇ ਮੁਤਾਬਕ ਪਾ ਲੈਣੀ ਹੈ, ਜੇ ਜ਼ਿਆਦਾ ਮਿੱਠਾ ਤਾਂ ਨਹੀਂ ਆਪਾਂ ਖਾਂਦੇ, ਪਰ ਕਿਉਂਕਿ ਮਿੱਠੀਆਂ ਵੈਸੇ ਹੀ ਗਾਜਰਾਂ ਮਿੱਠੀਆਂ ਹੁੰਦੀਆਂ, ਤਾਂ ਮੈਂ ਇਹ ਇੱਕ ਕੱਪ ਲੈ ਕੇ ਪਾ ਲਿਆ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਥੋੜ੍ਹੀ ਜਿਹੀ ਅੱਧਾ ਕੁ ਕੱਪ ਹੋਰ ਪਾਉਂਗੀ, ਠੀਕ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੂ। ਆਪਾਂ ਜਿਹੜਾ ਇਹ ਇਹ ਤੋਂ ਬਾਅਦ ਆਪਾਂ ਇਹਨੂੰ ਉਤਾਰ ਲਾਂਗੇ। ਇਹਨੂੰ ਸਿਰਫ ਆਪਾਂ ਨੇ ਮੈਲਟ ਕਰਨਾ ਇਹਦੇ ਵਿੱਚ ਚੀਨੀ ਨੂੰ, ਇਹਦੇ ਵਿੱਚ ਖੰਡ ਆਪਾਂ ਮੈਲਟ ਕਰ ਲੈਣੀ ਆ। ਲਓ ਜੀ, ਇਹ ਨਾ ਭਾਫ ਥੋੜ੍ਹੀ ਜਿਹੀ ਕਰਕੇ ਕਲੀਅਰ ਨਹੀਂ ਦਿਖਦਾ। ਹੁਣ ਆਪਣੇ ਕੋਲੇ ਬਿਲਕੁਲ ਗਾਜਰਾਂ ਜਿਹੜੀਆਂ ਉਹ ਰੈਡੀ ਹੋ ਗਈਆਂ। ਹੁਣ ਆਪਾਂ ਇਹਨੂੰ ਥੱਲੇ ਉਤਾਰ ਲਾਂਗੇ ਜੀ ਫੜ ਕੇ, ਠੀਕ ਹੈ ਜੀ। ਤੇ ਗੈਸ ਆਪਾਂ ਚੱਲਦਾ ਹੀ ਰੱਖਣਾ। ਇਹਨੂੰ ਆਪਾਂ ਇੱਕ ਸਾਈਡ ਤੇ ਕਰਤਾ। ਹੁਣ ਆਪਾਂ ਨੇ ਕੀ ਕਰਨਾ, ਕੜਾਹੀ ਲੈਣੀ ਆ ਜੀ। ਕੜਾਹੀ ਦੇ ਵਿੱਚ ਆਪਾਂ ਪਾ ਲਾਂਗੇ ਥੋੜ੍ਹਾ ਜਿਹਾ ਘਿਓ। ਤੇ ਹੁਣ ਆਪਾਂ ਇਹਨੂੰ ਘਿਓ ਨੂੰ ਮੈਲਟ ਕਰ ਲਾਂਗੇ। ਲਓ ਜੀ, ਇਹ ਆਪਣਾ ਘਿਓ ਗਰਮ ਹੋ ਗਿਆ। ਇੱਕ ਕੜਛੀ ਕੁ ਘਿਓ ਆ, ਜ਼ਿਆਦਾ ਨਹੀਂ ਹੈਗਾ, ਮੈਂ ਕੱਢ ਲਿਆ ਸੀ। ਹੁਣ ਇਹਦੇ ਵਿੱਚ ਆਪਾਂ ਮਿਣ ਕੇ ਨਾ, ਮਤਲਬ ਜਿਹੜੀ ਆਪਾਂ ਨੇ ਗਾਜਰਾਂ ਲਈਆਂ ਉਹ ਦੋ ਕਿੱਲੋ ਆ, ਤਾਂ ਆਪਾਂ ਉਹਦਾ ਨਾ ਤੀਜਾ ਹਿੱਸਾ ਪਾਵਾਂਗੇ। ਤੀਜਾ ਹਿੱਸਾ ਮਿਣ ਕੇ ਤੁਸੀਂ ਦੇਖ ਲੈਣਾ। ਤੇ ਆਪਾਂ ਪਾਉਣਾਗਾ ਆਟੇ ਦਾ। ਆਟਾ ਆਪਾਂ ਨੇ ਛਾਣ ਲਿਆ ਤੇ ਜ਼ਿਆਦਾ ਆਟਾ ਨਹੀਂ ਆਪਾਂ ਮਿਕਸ ਕਰਨਾ, ਠੀਕ ਆ। ਤੀਜਾ ਕੁ ਹਿੱਸਾ ਜਾਣੀ ਕਿ ਢਾਈ ਕੁ ਕੜਛੀਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਗਾ ਇੱਦਾਂ ਆਟੇ ਦੇ ਵਿੱਚ, ਹੈ ਨਾ। ਆਟੇ ਨੂੰ ਅਸੀਂ ਭੁੰਨ ਲੈਣਾ। ਜ਼ਿਆਦਾ ਤੇਜ਼ ਗੈਸ 'ਤੇ ਨਾ ਭੁੰਨਿਓ, ਥੋੜ੍ਹਾ ਜਿਹਾ ਘੱਟ ਰੱਖ ਲਿਓ ਗੈਸ ਨੂੰ। ਲਓ ਜੀ, ਇਹ ਸਾਡਾ ਆਟਾ ਭੁੱਜ ਗਿਆ, ਬਿਲਕੁਲ ਰੈਡੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਗਜਰੇਲਾ ਜਿਹੜਾ ਅਸੀਂ ਬਣਾਇਆ ਗਾਜਰਾਂ ਨੂੰ। ਚਾਹੇ ਤੁਸੀਂ ਇਹਦੇ ਵਿੱਚ ਪਾ ਲਓ, ਚਾਹੇ ਤੁਸੀਂ ਉਸੇ ਕੜਾਹੀ ਵਿੱਚ ਰਲਾ ਲਓ, ਇਹ ਤੁਹਾਡੀ ਮਰਜ਼ੀ ਆ ਜੀ। ਹੁਣ ਆਪਾਂ ਇਹਨੂੰ ਇੱਦਾਂ ਚੰਗੀ ਤਰ੍ਹਾਂ ਰਲਾ ਲੈਣਾ। ਬਹੁਤ ਹੀ ਜ਼ਿਆਦਾ ਟੇਸਟੀ ਬਣੂਗਾ, ਮਿੱਠਾ ਵੀ ਬਹੁਤ ਵਧੀਆ ਹੋਊ ਤੇ ਬੱਚਿਆਂ ਦੇ ਖਾਣ ਲਈ ਵੀ ਬਹੁਤ ਜ਼ਿਆਦਾ ਟੇਸਟੀ ਬਣਨਾ ਜੀ ਇਹ। ਇਹਨੂੰ ਆਪਾਂ ਇੱਦਾਂ ਸਾਰਾ ਜਿਹੜਾ ਇਹਦੇ ਵਿੱਚ, ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਲਓ ਜੀ, ਇਹ ਸਾਡੇ ਕੋਲੇ ਬਣ ਕੇ ਇੱਦਾਂ ਰਲਾ ਲਿਆ ਸੀ, ਰੈਡੀ ਆ। ਹੁਣ ਆਪਾਂ ਇਹਨੂੰ ਕੱਢ ਲਾਂਗੇ ਇੱਕ ਪਲੇਟ ਦੇ ਵਿੱਚ। ਗੈਸ ਅਸੀਂ ਬੰਦ ਕਰਤਾ ਜੀ। ਹੁਣ ਅਸੀਂ, ਜੇ ਤੁਹਾਨੂੰ ਲੱਗਦਾ ਵੀ ਮਿੱਠਾ ਘੱਟ ਆ, ਕਈ ਵਾਰੀ ਹੁੰਦਾ ਨਾ ਮਿੱਠਾ ਜ਼ਿਆਦਾ ਖਾਂਦੇ ਹੁੰਦੇ ਫੈਮਿਲੀ, ਤਾਂ ਤੁਸੀਂ ਮਿੱਠਾ ਇੱਥੇ ਦੇਸੀ ਖੰਡ ਵੀ ਪਾ ਸਕਦੇ ਹੋਗੇ, ਹੈ ਨਾ। ਅਤੇ ਮੈਂ ਇੱਥੇ ਇੱਕ ਚੀਜ਼ ਹੋਰ ਥੋੜ੍ਹੀ ਜਿਹੀ ਐਡ ਕਰੂੰਗੀ ਡੈਕੋਰੇਸ਼ਨ ਦੀ, ਜਦੋਂ ਮਤਲਬ ਇਹਦੇ ਮੈਨੂੰ ਤਿਲ ਬਹੁਤ ਪਸੰਦ ਨੇਗੇ, ਤਾਂ ਬੱਚਿਆਂ ਨੂੰ ਪਸੰਦ ਆ। ਤਿਲ ਮੈਂ ਜ਼ਿਆਦਾਤਰ ਹਰੇਕ ਚੀਜ਼ 'ਚ ਪਾ ਲੈਂਦੀ ਹੁੰਦੀ, ਕਈ ਵਾਰ ਤਾਂ ਰੋਟੀਆਂ 'ਚ ਵੀ ਤਿਲ ਪਾ ਲੈਂਦੀ ਹਾਂ। ਇਸ ਕਰਕੇ ਇਹਦੇ ਵਿੱਚ ਤੁਸੀਂ ਥੋੜ੍ਹੇ ਥੋੜ੍ਹੇ ਡੈਕੋਰੇਸ਼ਨ ਦੇ ਲਈ ਤਿਲ ਵੀ ਪਾ ਸਕਦੇ, ਬਾਕੀ ਤੁਸੀਂ ਜਿਹੜਾ ਕੁਛ ਵੀ ਡੈਕੋਰੇਸ਼ਨ ਕਰਨੀ ਚਾਹੁੰਦੇ ਹੋ ਉਸ ਹਿਸਾਬ ਨਾਲ ਕਰ ਲਿਓ। ਅਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਰੱਖ ਲਾਂਗੇ ਅਤੇ ਉਹਦੀਆਂ ਫਿਰ ਜਦੋਂ ਸਵੇਰੇ ਉੱਠ ਕੇ ਟਿੱਕੀਆਂ ਕੱਟਾਂਗੇ ਜੀ, ਤੁਹਾਨੂੰ ਸਵੇਰੇ ਦਿਖਾ ਦਾਂਗੀ ਵੀ ਕਿੱਦਾਂ ਦੀਆਂ ਬਣੀਆਂ। ਲਓ ਜੀ, ਹੁਣ ਮੈਂ ਇਹਨੂੰ ਪਲੇਟ 'ਚ ਕੱਢਣ ਲੱਗੀ ਹਾਂ।
ਇਹ ਜੀ ਠੰਡਾ ਹੋ ਕੇ ਜੰਮ ਗਿਆ। ਹੁਣ ਆਪਾਂ ਇਹਦੀਆਂ ਟਿੱਕੀਆਂ ਕੱਟਾਂਗੇ ਤੇ ਤੁਹਾਡੇ ਸਾਹਮਣੇ ਆ ਦਿਖਾਉਣੀ ਆ ਵੀ ਕਿਸ ਤਰ੍ਹਾਂ ਦਾ ਸਾਡੇ ਕੋਲੇ ਬਿਨਾਂ ਖੋਏ ਦੇ ਜਿਹੜਾ ਗਜਰੇਲਾ ਤਿਆਰ ਆ ਥੋੜ੍ਹੇ ਜਿਹੇ ਦੁੱਧ ਨਾਲ, ਕਿਉਂਕਿ ਅਸੀਂ ਕਈ ਵਾਰੀ ਮਤਲਬ ਸਾਡੇ ਕੋਲ ਟਾਈਮ ਘੱਟ ਹੁੰਦਾ ਤਾਂ ਅਸੀਂ ਇਸ ਤਰ੍ਹਾਂ ਵੀ ਗਜਰੇਲਾ ਬਣਾ ਸਕਦੇ ਆਂਗੇ। ਚੁੱਲ੍ਹੇ ਦੇ ਉੱਪਰ ਜ਼ਿਆਦਾ ਟਾਈਮ ਲੱਗਦਾ, ਦੁੱਧ ਜ਼ਿਆਦਾ ਚਾਹੀਦਾ ਹੈ, ਸਾਡੇ ਕੋਲ ਥੋੜ੍ਹੇ ਦੁੱਧ ਦੇ ਨਾਲ ਹੀ ਅਸੀਂ ਇਹਨੂੰ ਬਣ ਕੇ ਤਿਆਰ ਹੋ ਗਿਆ ਜੀ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਆ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਇੱਕ ਵਾਰੀ। ਮੈਂ ਤੁਹਾਨੂੰ ਦਿਖਾ ਦਿਆਂ ਕਿਉਂਕਿ ਬੱਚਿਆਂ ਨੂੰ ਬਹੁਤ ਕਾਹਲੀ ਹੁੰਦੀ ਆ ਵੀ ਫਟਾਫਟ ਖਾ ਜਾਈਏ, ਗਜਰੇਲਾ ਜ਼ਿਆਦਾ ਹੀ ਪਸੰਦ ਕੀਤਾ ਜਾਂਦਾ।
ਇੱਦਾਂ ਆਪਾਂ ਥੋੜ੍ਹੇ ਦੁੱਧ ਤੋਂ ਬਹੁਤ ਹੀ ਜ਼ਿਆਦਾ ਵਧੀਆ ਗਜਰੇਲਾ ਘਰ ਬਣਾ ਸਕਦੇ ਆਂਗੇ, ਨਾਲੇ ਆਪਾਂ ਨੂੰ ਪਤਾ ਹੁੰਦਾ ਵੀ ਅਸੀਂ ਕੀ ਕੀ ਪਾਇਆ ਗਾ। ਇਸ ਕਰਕੇ ਤੁਸੀਂ ਜ਼ਰੂਰ ਟਰਾਈ ਕਰਨਾ, ਬਹੁਤ ਹੀ ਸੌਖਾ ਅਤੇ ਮੈਂ ਕਹਿੰਦੀ ਅੱਧਾ ਘੰਟਾ ਵੀ ਨਹੀਂ ਲੱਗਦਾ। ਜੇ ਆਪਾਂ ਤੇ ਘਰੇ ਨਾ ਚੁੱਲ੍ਹੇ 'ਤੇ ਬਣਾਉਂਦੇ ਤਾਂ ਬਹੁਤ ਹੀ ਜ਼ਿਆਦਾ ਟਾਈਮ ਲੱਗ ਜਾਂਦਾ ਗਾ। ਅਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਜੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਕਰ ਲਓ ਜੀ। ਤੁਹਾਡੇ ਵਾਸਤੇ ਵੀ ਨਵੇਂ ਸਾਲ 'ਤੇ ਜੀ ਇਹ ਗਜਰੇਲਾ ਤਿਆਰ ਆ, ਤੁਸੀਂ ਵੀ ਖਾ ਸਕਦੇ ਹੋ। Thank you ਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ। ਅਤੇ ਗਜਰੇਲਾ ਆਪਣੇ ਕੋਲੇ ਰੈਡੀ ਆ।